ਨਿੱਕੇ ਜਿਹੇ ਮਾਸੂਮ ਬੱਚੇ ਤੇ ਦੇਖੋ ਇੰਨਾ ਤਸ਼ੱਦਦ ਢਾਇਆ ਗਿਆ ਕਿ ਖਬਰ ਨੂੰ ਸੁਣ ਕੇ ਤੁਹਾਡੇ ਰੌਂਗਟੇ ਖੜੇ ਹੋ ਜਾਣਗੇ। ਤੁਸੀਂ ਹੈਰਾਨ ਹੋਵੋਗੇ ਕਿ ਆਖਿਰਕਾਰ ਅੱਜ ਦੇ ਸਮੇਂ ਦੇ ਵਿੱਚ ਲੋਕਾਂ ਨੇ ਕਿੰਨੀ ਕੁ ਜ਼ਿਆਦਾ ਹੈਵਾਨੀਅਤ ਪੈਦਾ ਕਰ ਦਿੱਤੀ ਹੈ। ਬੇਹੱਦ ਹੀ ਦਿਲ ਨੂੰ ਅ, ਦਹਿਲਾ ਦੇਣ ਵਾਲੀ ਘਟਨਾ ਜਿਹੜੀ ਆ ਸਾਹਮਣੇ ਆਈ ਹੈ। ਇਸ ਖਬਰ ਨੂੰ ਸੁਣ ਕੇ ਤੁਸੀਂ ਹੈਰਾਨ ਹੋਵੋਗੇ। ਦਰਅਸਲ ਦੱਸ ਦਈਏ ਕਿ ਇੱਕ ਦਸ ਸਾਲਾਂ ਦੇ ਮਾਸੂਮ ਬੱਚੇ ਦੇ ਨਾਲ ਇੱਕ ਔਰਤ ਦੇ ਵੱਲੋਂ ਘਟੀਆ ਹਰਕਤਾਂ ਕੀਤੀਆਂ ਗਈਆਂ ਨੇ। ਦਰਅਸਲ ਤੁਹਾਨੂੰ ਦੱਸ ਦਈਏ ਕਿ ਕੁਝ ਸਮੇਂ ਪਹਿਲਾਂ ਜੋ ਹੈ ਇਹ ਬੱਚਾ ਜਿਹੜਾ ਵਾ ਗੁੰਮ ਹੋ ਗਿਆ ਸੀਗਾ, ਲਾਪਤਾ ਹੋਇਆ ਔਰ ਲਾਪਤਾ ਹੋਣ ਦਾ ਕਾਰਨ ਮਾਪੇ ਹੀ ਸੀ, ਯਾਨੀ ਕਿ ਮਾਪਿਆਂ ਨੇ ਆਪਣਾ ਪੁੱਤ ਵੇਚ ਦਿੱਤਾ ਸੀਗਾ ਤੇ ਜਿਸ ਔਰਤ ਕੋਲ ਵੇਚਿਆ ਤਾਂ ਉਸ ਔਰਤ ਨੇ ਇੰਨਾ ਕੁ ਜ਼ਿਆਦਾ ਕਹਿਰ ਇਸ ਮਾਸੂਮ ਤੇ ਢਾਇਆ ਕਿ ਤੁਹਾਨੂੰ ਅ, ਹੈਰਾਨੀ ਹੋਊਗੀ ਕਿ ਆਖਿਰਕਾਰ ਇਸ ਨੂੰ ਕੁੱਤਿਆਂ ਦੇ ਵਿੱਚ ਰੱਖਿਆ ਜਾਂਦਾ ਸੀ, ਕੁੱਤਿਆਂ ਦੀ ਦੇਖਭਾਲ ਕਰਦਾ ਸੀਗਾ, ਉਸ ਦੀ ਡਿਊਟੀ ਲਗਾਈ ਹੋਈ ਸੀ, ਅ, ਚਿਹਰੇ ਦੇ ਉੱਤੇ ਗਰਮ ਪ੍ਰੈਸ ਲਗਾਈ ਗਈ, ਕੁੱਟਮਾਰ ਕਰਦੀ ਸੀ ਔਰ ਛੋਟੇ ਜਿਹੇ ਮਾਸੂਮ ਦੇ ਉੱਤੇ ਬਹੁਤ ਕਹਿਰ ਇਸ ਔਰਤ ਦੇ ਵੱਲੋਂ ਢਾਇਆ ਗਿਆ। ਪਟਿਆਲਾ ਤੋਂ ਇਹ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ। ਦਰਅਸਲ ਦੱਸ ਦਈਏ ਕਿ ਦਸ ਸਾਲਾਂ ਦੇ ਮਾਸੂਮ ਬੱਚੇ ਦੇ ਨਾਲ ਜੋ ਕੁਝ ਹੋਇਆ, ਰੱਬ ਕਿਸੇ ਨਾਲ ਵੀ ਨਾ ਕਰਵਾਵੇ। ਕੁੱਤਿਆਂ ਦਾ ਪਾਲਣ ਪੋਸ਼ਣ ਉਸ ਬੱਚੇ ਵੱਲੋਂ ਕਰਵਾਇਆ ਜਾਂਦਾ ਸੀਗਾ ਤੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਇਸ ਨੂੰ ਜੋ ਹੈ ਕੁੱਤਿਆਂ ਵਿੱਚ ਹੀ ਰੱਖਿਆ ਜਾਂਦਾ ਸੀ। ਬੱਚਿਆਂ ਨੂੰ ਬੈਲਟਾਂ ਨਾਲ ਕੁੱਟਿਆ ਜਾਂਦਾ ਸੀ, ਉਸ ਦਾ ਮੂੰਹ, ਹੱਥਾਂ ਤੇ ਬਾਹਾਂ ਤੇ ਗਰਮ ਪ੍ਰੈਸਾਂ ਲਾਈਆਂ ਜਾਂਦੀਆਂ ਸੀ, ਉਸ ਦੇ ਸਿਰ ਤੇ ਸੱਟਾਂ ਕਾਰਨ ਕੰਨ ਚੋਂ ਖੂਨ ਨਿਕਲਿਆ ਹੋਇਆ ਸੀ। ਔਰ ਜਦੋਂ ਇਸ ਬਾਰੇ ਗੁਆਂਢੀਆਂ ਨੂੰ ਜਦੋਂ ਪਤਾ ਵੀ ਲੱਗਦਾ, ਉਹ ਦੇਖਦੇ ਨੇ ਤਾਂ ਗੁਆਂਢੀ ਫਿਰ ਸਮਾਜ ਸੇਵੀਆਂ ਦੀ ਪਹੁੰਚ ਕਰਦੇ ਨੇ। ਸਮਾਜ ਸੇਵੀਆਂ ਕੋਲ ਜਾ ਕੇ ਫਿਰ ਪੁਲਿਸ ਪ੍ਰਸ਼ਾਸਨ ਦੀ ਮਦਦ ਲਈ ਜਾਂਦੀ ਹੈ ਔਰ ਉਸ ਔਰਤ ਦੇ ਚੰਗੁਲ ਤੋਂ ਛੁਡਵਾਇਆ ਜਾਂਦਾ ਹੈ ਤੇ ਹਸਪਤਾਲ ਦੇ ਵਿੱਚ ਦਾਖਲ ਕਰਵਾ ਦਿੱਤਾ ਜਾਂਦਾ ਹੈ। ਐਫ ਆਈ ਆਰ ਦਰਜ ਇਸ ਔਰਤ ਦੇ ਖਿਲਾਫ ਹੋਈ ਹੈ ਔਰ ਤੁਹਾਨੂੰ ਦੱਸ ਦਈਏ ਕਿ ਹੁਣ ਵੱਡੇ ਐਕਸ਼ਨ ਲਿੱਤੇ ਜਾਣਗੇ ਔਰ ਨਾਲ ਦੀ ਨਾਲ ਦਸ ਸਾਲ ਦੇ ਮਾਸੂਮ ਬੱਚੇ ਤੇ ਜੋ ਤਸ਼ੱਦਦ ਹੋਈ ਹੈ, ਵੱਖ-ਵੱਖ ਚੈਨਲਾਂ ਤੇ ਇਹ ਮਾਮਲਾ ਜਿਹੜਾ ਚੱਲ ਰਿਹਾ ਹੈ ਔਰ ਸੁਮੋਟੋ ਨੋਟਿਸ ਲੈਂਦਿਆਂ ਸਰਕਾਰੀ ਰਜਿੰਦਰਾ ਹਸਪਤਾਲ ਦੇ ਵਿੱਚ ਪੀੜਤ ਨੂੰ ਭੇਜਿਆ ਗਿਆ ਇਲਾਜ ਦੇ ਲਈ ਔਰ ਬੇਹੱਦ ਹੀ ਹੈਰਾਨ ਕਰ ਦੇਣ ਵਾਲਾ ਮਾਮਲਾ। ਤੁਹਾਨੂੰ ਦੱਸ ਦਈਏ ਕਿ ਦਸ ਸਾਲਾਂ ਮਾਸੂਮ ਨੂੰ ਗਰਮ ਪ੍ਰੈਸਾਂ ਦੇ ਨਾਲ ਤੇ ਉਸ ਦੇ ਉੱਤੇ ਤਸ਼ੱਦਦ ਢਾਈ ਗਈ ਹੈ ਔਰ ਤੁਹਾਨੂੰ ਇਹ ਵੀ ਦੱਸ ਦਈਏ ਕਿ ਜਿਸ ਤੋਂ ਬਾਅਦ ਹੁਣ ਵੱਡੇ ਐਕਸ਼ਨ ਜਿਹੜੇ ਨੇ ਕਮਿਸ਼ਨ ਦੇ ਵੱਲੋਂ ਲਿੱਤੇ ਜਾ ਰਹੇ ਨੇ, ਉਸ ਔਰਤ ਦੇ ਉੱਤੇ ਸਖਤ ਐਕਸ਼ਨ ਲਿੱਤੇ ਜਾਣਗੇ ਔਰ ਇੱਕ ਸਾਲ ਬਾਅਦ ਦਾਦੀ ਨੂੰ ਆਪਣੇ ਪੋਤੇ ਦਾ ਪਿਆਰ ਮਿਲਿਆ ਹੈ। ਤਾਂ ਦਾਦੀ ਬੇਹੱਦ ਭਾਵੁਕ ਹੈ। ਤਸਵੀਰਾਂ ਬੇਹੱਦ ਹੀ ਦਿਲ ਨੂੰ ਦਹਿਲਾ ਦੇਣ ਵਾਲੀਆਂ ਔਰ ਜਿਸ ਤਰੀਕੇ ਦੇ ਨਾਲ ਉਸ ਮਾਸੂਮ ਦੇ ਉੱਤੇ ਤਸ਼ੱਦਦ ਢਾਇਆ ਗਿਆ, ਉਹ ਤਸਵੀਰਾਂ ਅਸੀਂ ਤੁਹਾਨੂੰ ਨਹੀਂ ਦਿਖਾ ਸਕਦੇ ਕਿਉਂਕਿ ਉਸ ਬੱਚੇ ਦਾ ਹਾਲ ਹੀ ਉਸ ਔਰਤ ਨੇ ਇੰਨਾ ਕੁ ਬੁਰਾ ਕਰ ਦਿੱਤਾ। ਯਾਨੀ ਕਿ ਕਹਿੰਦੇ ਨੇ ਕਿ ਜੋ ਸੌਤੇਲੀ ਮਾਂ ਹੁੰਦੀ ਹੈ ਉਹ ਸੌਤੇਲੀ ਹੀ ਰਹਿੰਦੀ ਹੈ। ਕਿਤੇ ਨਾ ਕਿਤੇ ਗੱਲਾਂ ਸੱਚ ਹੁੰਦੀਆਂ ਨੇ ਔਰ ਮਾਪਿਆਂ ਨੇ ਪਿਆਸੇ ਦੇ ਪਿੱਛੇ ਜਾਂ ਕੀ ਕਾਰਨ ਸੀ ਆਪਣਾ ਬੱਚਾ ਵੇਚਿਆ ਔਰ ਜਿਸ ਦੇ ਘਰ ਵੇਚਿਆ ਤਾਂ ਦੇਖੋ ਉਸਨੇ ਉਹਨਾਂ ਦੇ ਮਾਸੂਮ ਦਾ ਕੀ ਹਾਲ ਕਰ ਦਿੱਤਾ ਹੈ। ਬੇਹੱਦ ਹੀ ਦਿਲ ਨੂੰ ਦਹਿਲਾ ਦੇਣ ਵਾਲਾ ਮਾਮਲਾ ਸਾਹਮਣੇ ਆਇਆ। ਹਾਲਾਂਕਿ ਕਹਿੰਦੇ ਨੇ ਕਿ ਮਾਂ-ਬਾਪ ਆਪਣੇ ਬੱਚਿਆਂ ਦੇ ਲਈ ਬਹੁਤ ਕੁਝ ਕਰਦੇ ਨੇ, ਉਹਨਾਂ ਨੂੰ ਤੱਤੀ ਵਾਹ ਨਹੀਂ ਲੱਗਣ ਦਿੰਦੇ, ਪਰ ਆਹ ਮਾਂ-ਬਾਪ ਦੇਖੋ ਜਿਨ੍ਹਾਂ ਨੇ ਨਰਕ ਦੇ ਵਿੱਚ ਆਪਣਾ ਬੱਚਾ ਸੁੱਟ ਦਿੱਤਾ ਸੀਗਾ ਔਰ ਜਿਸ ਤੋਂ ਬਾਅਦ ਉਸਦੇ ਹਾਲਾਤ ਹੁਣ ਉਹ ਦੇਖਦੇ ਨੇ ਤਾਂ ਉਹ ਆਪ ਵੀ ਦੁਖੀ ਹੁੰਦੇ ਨੇ ਕਿ ਕੁਝ ਉਹਨਾਂ ਦੇ ਪੁੱਤ ਨਾਲ ਹੋਇਆ। ਤਾਂ ਅਜਿਹੀ ਘਟਨਾ ਜੋ ਕੁਝ ਵਾਪਰੀ ਹੈ ਪਟਿਆਲਾ ਦੇ ਵਿੱਚ, ਤੁਸੀਂ ਇਸ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਹੋਰਾਂ ਮਾਵਾਂ ਦੇ ਵੱਲੋਂ ਜੋ ਹੈ ਅਜਿਹਾ ਕੁਝ ਨਾ ਕੀਤਾ ਜਾਵੇ, ਤਾਂ ਜੋ ਉਸ ਔਰਤ ਨੇ ਜੋ ਘਟੀਆ ਹਰਕਤ ਕੀਤੀ ਹੈ ਉਸ ਦੇ ਉੱਤੇ ਸਖਤ ਕਾਰਵਾਈ ਹੋ ਸਕੇ।